ਹਾਂਜੀ ਉੱਧਾ ਸਾਹਿਬ, ਅੱਜ ਜਿਹੜਾ ਪ੍ਰੋਟੈਸਟ ਕੀਤਾ ਗਿਆ ਹੈ, ਕੀ ਇਹਦੇ ਕਾਰਨ ਰਹੇ ਔਰ ਕੀ ਜਿਹੜਾ ਹੈਗਾ ਨੁਕਸਾਨ ਹੈ ਇਹਦਾ ਜੀ?
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਸਬ ਡਿਵੀਜ਼ਨਾਂ ਤੇ ਜਾਂ ਡਿਵੀਜ਼ਨਾਂ ਦੇ ਉੱਪਰ ਜਿਹੜੇ ਅ, ਕਿਸਾਨਾਂ ਦੇ ਤੇ ਮੁਲਾਜ਼ਮ ਜਥੇਬੰਦੀਆਂ ਤੇ ਉਹ ਮਜ਼ਦੂਰਾਂ ਦੇ ਸਹਿਯੋਗ ਦੇ ਨਾਲ ਆ ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਔਰ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਤੇ ਅ, ਸੀਡ ਬਿੱਲ ਆ ਜਿਹੜਾ, ਉਹਦੇ ਕ- ਜਿਹੜੇ ਬਿੱਲ ਦੇ ਪੇਪਰ ਨੇ ਉਹ ਫੂਕੇ ਨੇ, ਕਿਉਂਕਿ ਮੋਦੀ ਸਰਕਾਰ ਤੇ ਪੰਜਾਬ ਸਰਕਾਰ ਰਲ ਕੇ ਜਿਹੜੇ ਪੰਜਾਬ ਦੇ ਸਰਕਾਰੀ ਅਦਾਰਿਆਂ ਨੂੰ ਹੜੱਪਣਾ ਚਾਹੁੰਦੀ ਹੈ, ਉਹਦੇ ਵਿਰੋਧ ਦੇ ਵਿੱਚ ਔਰ ਪਬਲਿਕ ਪ੍ਰਾਪਰਟੀ ਨੂੰ ਜਿਹੜੀ ਨੂੰ ਵੇਚਣਾ ਚਾਹੁੰਦੀ ਹੈ, ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ, ਕਿਉਂਕਿ ਜਿਹੜੀਆਂ ਸਰਕਾਰਾਂ ਨੇ ਉਹ ਆਪਦੇ ਚਹੇਤਿਆਂ ਨੂੰ ਇਹ ਅ, ਘੱਟ ਕੀਮਤ ਵਾਲੀ ਪ੍ਰਾਪਰਟੀ ਹੈ ਜਿਹੜੀ ਉਹ ਦੇ ਕੇ, ਲਾਹਾ ਦੇ ਕੇ ਉਹਨਾਂ ਨੂੰ ਇਹ- ਇਹਨਾਂ ਨੂੰ ਅਦਾਰਿਆਂ ਨੂੰ ਵੇਚਣਾ ਚਾਹੁੰਦੀ ਹੈ। ਇਹਦਾ ਅਸੀਂ ਅੱਜ ਵਿਰੋਧ ਕਰ ਰਹੇ ਹਾਂ।
ਜੀ, ਮੁਲਾਜ਼ਮ ਜਥੇਬੰਦੀਆਂ ਨੇ ਜਿਹੜੀਆਂ ਉਹ ਕਿਉਂ ਵਿਰੋਧ ਕਰ ਰਹੀਆਂ ਨੇ?
ਮੁਲਾਜ਼ਮ ਜਥੇਬੰਦੀ ਤੇ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੇ ਡਿਵੀਜ਼ਨ ਦੇ ਵਿੱਚ ਧਰਨਾ ਦਿੱਤਾ ਗਿਆ, ਕਿਉਂਕਿ ਮੋਦੀ ਸਰਕਾਰ ਜਿਹੜੀ ਆ ਇੱਕ ਤਾਂ ਬਿਜਲੀ ਜਿਹੜਾ ਅ, ਸੋਧ ਬਿੱਲ ਆ ਜਿਹੜਾ ਦੋ ਹਜ਼ਾਰ ਪੱਚੀ ਉਹਨੇ ਪਾਸ ਕਰ ਦਿੱਤਾ ਗਿਆ ਤੇ ਨਾਲ ਹੀ ਜਿਹੜਾ ਸੀਡ ਬਿੱਲ ਹੈ, ਜਿਹਨੂੰ ਆਪਾਂ ਬੀਜ ਬਿੱਲ ਵੀ ਕਹਿ ਸਕਦੇ ਆਂਗੇ, ਕਿਉਂਕਿ ਇਸ ਜਿਹੜਾ ਵੀ ਜਿਹੜਾ ਬਿਜਲੀ ਬਿੱਲ ਦੇ ਨਾਲ ਇੰਨਾ ਅਸਰ ਪੈਣਾਗਾ, ਜਿਹੜੀ ਆਮ ਜਨਤਾ ਗੀ, ਜਿਹੜੀਆਂ ਅੱਜ ਜਿਹੜੀਆਂ ਸਾਰੀਆਂ ਸਬਸਿਡੀਆਂ ਮਿਲ ਰਹੀਆਂ ਉਹ ਖਤਮ ਹੋ ਜਾਣੀਆਂ ਨੇਗੀਆਂ, ਜਿਹੜੀਆਂ ਸਾਨੂੰ ਹੋਰ ਵੀ ਸਹੂਲਤਾਂ ਨੇ ਉਹ ਖਤਮ ਹੋ ਜਾਣੀਆਂ ਨੇਗੀਆਂ। ਇਹਦੇ ਵਿੱਚ ਜਿੱਥੇ ਮੋਦੀ ਸਰਕਾਰ ਜ਼ਿੰਮੇਵਾਰ ਆ, ਉੱਥੇ ਪੰਜਾਬ ਸਰਕਾਰ ਵੀ ਜ਼ਿੰਮੇਵਾਰੀ ਆ ਕ- ਬ- ਬਾਹਰ ਆ ਗਈ, ਕਿਉਂਕਿ ਜਿਹੜਾ ਇੱਥੋਂ ਦਾ ਮੁੱਖ ਮੰਤਰੀ ਹੈ ਭਗਵੰਤ ਮਾਨ, ਉਹ ਮੋਦੀ ਸਰਕਾਰ ਨਾਲ ਮਿਲਿਆ ਹੋਇਆ ਗਾ ਤੇ ਮੋਦੀ ਸਰਕਾਰ ਦਾ ਜੇਠਾ ਪੁੱਤ ਬਣ ਕੇ ਜਿਹੜੀਆਂ ਸੈਂਟਰ ਦੀਆਂ ਪਾਲਿਸੀਆਂ ਇੱਥੇ ਲਾਗੂ ਕਰਵਾ ਰਿਹਾ ਹੈਗਾ। ਜਿਹੜੀ ਮੈਂ ਸੀਡ ਬਿੱਲ ਦੀ ਗੱਲ ਕਰਦਾਗਾ, ਉਹ ਜਿਹੜਾ ਸੀਡ ਬਿੱਲ ਆ ਮੋਦੀ ਸਰਕਾਰ ਪ੍ਰਾਈਵੇਟ ਕੰਪਨੀ ਨੂੰ ਦੇਣਾ ਚਾਹੁੰਦੀ ਆ, ਜਿਹੜੇ ਸਾਡੇ ਕੁਦਰਤੀ ਬੀਜ ਨੇਗੇ ਉਹਨਾਂ ਨੂੰ ਖਤਮ ਕਰਨਾ ਚਾਹੁੰਦੀ ਆ। ਉਹ ਚਾਹੁੰਦੇ ਨੇ ਵੀ ਜੇ ਤੁਸੀਂ ਕੋਈ ਦਸ ਮਰਲੇ ਵੀ ਕੋਈ ਜਗ੍ਹਾ ਲਾਉਣੀ ਆ ਤਾਂ ਉਹ ਜਿਹੜਾ ਬੀਜ ਹੈ ਉਹ ਕੰਪਨੀਆਂ ਤੋਂ ਲਓ। ਇਸ ਕਰਕੇ ਅਸੀਂ ਇਹ ਦੋਨੇ ਬਿੱਲਾਂ ਦਾ, ਬਿਜਲੀ ਬਿੱਲ ਦਾ ਤੇ ਸੀਡ ਬਿੱਲ ਦਾ ਵਿਰੋਧ ਕਰ ਦਿਆਂਗੇ। ਅੱਜ ਜਿਹੜੀਆਂ ਕਿਸਾਨ ਜਥੇਬੰਦੀਆਂ ਤੇ ਮੁਲਾਜ਼ਮ ਜਥੇਬੰਦੀਆਂ ਨਾਲ ਸਹਿਯੋਗ ਨਾਲ ਡਿਵੀਜ਼ਨ ਧਰਨਾ ਲਾਇਆ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਹੋਰ ਵੀ ਜਿਹੜੀ ਵੱਡੇ ਪੱਧਰ ਤੇ ਜਿਹੜੀ ਸਾਨੂੰ ਕੋਈ ਲੜਾਈ ਦਿੱਤੀ ਜਾਂਦੀ ਆ ਪੰਜਾਬ ਲੈਵਲ ਤੇ, ਅਸੀਂ ਲੜਾਂਗੇ ਤੇ ਅਸੀਂ ਇਹ ਵਿਰੋ- ਬਿੱਲਾਂ ਦਾ ਵਿਰੋਧ ਕਰ ਦਿਆਂਗੇ ਤੇ ਅਸੀਂ ਇਸ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਬਿੱਲਾਂ ਨੂੰ ਵਾਪਸ ਲਿਆ ਜਾਵੇ।
ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਅੱਜ ਜਿਹੜਾ ਦੋ ਹਜ਼ਾਰ ਪੱਚੀ ਬਿ- ਬਿਜਲੀ ਬਿੱਲ ਪਾਸ ਹੋਇਆ ਤੇ ਸੀਡ ਬਿੱਲ ਪਾ- ਮਾਲ ਪਾਸ ਕੀਤਾ, ਉਹ ਕਿਸਾਨਾਂ, ਮਜ਼ਦੂਰਾਂ ਦੇ ਹਰ ਇੱਕ ਪਬਲਿਕ ਦੇ ਲਈ ਇਹ ਬਿਜਲੀ ਬਿੱਲ ਆ ਜਿਹੜਾ ਬਹੁਤ ਘਾਤਕ ਆ, ਕਿਉਂਕਿ ਜਿਹੜੀ ਬਿਜਲੀ ਆ ਇਹ ਲੋਕਾਂ ਦੀ ਪਹੁੰਚ ਤੋਂ ਬਹੁਤ ਦੂਰ ਚਲੀ ਜਾਣੀ ਆ, ਮਹਿੰਗੀ ਹੋ ਜਾਣੀ ਆ। ਇਸ ਕਰਕੇ ਇਸ ਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ, ਪੂਰੇ ਦੇਸ਼ ਵੱਲੋਂ, ਪੂਰੇ ਭਾਰਤ ਵੱਲੋਂ ਵਿਰੋਧ ਕੀਤਾ ਜਾ ਰਿਹਾ, ਕਿਉਂਕਿ ਜਿਹੜੇ ਚਿੱਪ ਵਾਲੇ ਮੀਟਰ ਨੇ ਜਾਂ ਬਿਜਲੀ ਬੋਰਡ ਦਾ ਨਿੱਜੀਕਰਨ ਅਸੀਂ ਨਹੀਂ ਹੋਣ ਦੇਵਾਂਗੇ, ਕਿਉਂਕਿ ਇਹੀ ਇੱਕ ਅਦਾਰਾ ਜਿਹੜਾ ਕਿਸਾਨੀ ਤੇ ਮਜ਼ਦੂਰੀ ਨੂੰ ਬਚਾਉਣ ਵਾਲਾ ਅਦਾਰਾ ਸੀਗਾ ਤੇ ਇਹ ਵੀ ਜੇ ਸਾਡੇ ਹੱਥੋਂ ਚਲਿਆ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕਿਸਾਨੀ ਤੇ ਮਜ਼ਦੂਰ ਸਾਰੇ ਖਤਮ ਹੋ ਜਾਣਗੇ। ਇਸ ਦਾ ਅੱਜ ਅਸੀਂ ਕਾਪੀਆਂ ਸਾੜੀਆਂ ਤੇ ਵਿਰੋਧ ਕੀਤਾ ਤੇ ਇਸ ਬਿੱਲ ਨੂੰ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ।
ਹਾਂਜੀ, ਤੁਸੀਂ ਕਹਿਣਾ ਚਾਹੁੰਦੇ?
ਜਿਹੜੇ ਇਹ ਮੋਦੀ ਸਰਕਾਰ ਤੇ ਪੰਜਾਬ ਸਰਕਾਰ ਜਿਹੜੀ ਤੇ ਲਾਗੂ ਕਰਨਾ ਚਾਹੁੰਦੀ ਹੈ ਜੀ ਦੋ ਹਜ਼ਾਰ ਪੱਚੀ ਬਿੱਲ, ਬਿਜਲੀ ਬੋਰਡ ਬਿੱਲ, ਇਹ ਅ, ਸ- ਸ- ਸਰਕਾਰ ਨੇ ਤ- ਸਬਸਿਡੀਆਂ ਨੇ ਜਿਹੜੀਆਂ ਇਹ ਖਤਮ ਖੋਹਣੀਆਂ ਚਾਹੁੰਦੀਆਂ ਨੇ, ਜਿਹੜੇ ਚਿੱਪ ਵਾਲੇ ਮੀਟਰ ਨੇ ਇਹ ਲਾਉਣੀਆਂ ਚਾਹੁੰਦੇ ਨੇ। ਪ੍ਰਾਈਵੇਟ ਕੰਪਨੀਆਂ ਨੂੰ ਦੇ ਕੇ ਜਿਹੜੀ ਸਬਸਿਡੀ ਦੇ ਰਹੇ ਨੇ ਕਿਸਾਨਾਂ ਨੂੰ ਮੋਟਰਾਂ ਦੇ ਬ- ਬ- ਬਿਜਲੀ ਦੇ, ਘਰਾਂ ਦੀ ਬਿਜਲੀ ਦੀ, ਇਹ ਖੋਹਣਾ ਚਾਹੁੰਦੇ ਨੇ। ਤੇ ਸੰਯੁਕਤ ਮੋਰਚੇ ਵੱਲੋਂ ਜੋ ਅੱਜ ਇਹਨਾਂ ਦੀਆਂ ਵਿਰੋਧ ਕੀਤਾ ਗਿਆ ਹੈ, ਇਹਨਾਂ ਦੀਆਂ ਕਾਪੀਆਂ ਸਾੜੀਆਂ ਗਈਆਂ ਨੇ ਤੇ ਇਹ ਬਿੱਲ ਕਿਸੇ ਵੀ ਹਾਲਤ ਦੇ ਵਿੱਚ ਲਾਗੂ ਨਹੀਂ ਹੋਣ ਦੇਵਾਂਗੇ। ਤੇ ਦੂਜਾ ਸੀਡ ਬਿੱਲ ਹੈ ਜਿਹੜਾ, ਇਹ ਸੀਡ ਬਿੱਲ ਅੱਠ ਸੌ ਰੁਪਏ ਕਿਲੋ ਜੀ ਹਾਈਬ੍ਰਿਡ ਬੀਜ ਆ ਜਿਹੜਾ ਜੀਰੀ ਦਾ, ਉਹ ਇੱਕ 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 ਕਿੱਲੇ ਦਾ ਬੀਜ ਪੰਜ ਚਾਰ ਹਜ਼ਾਰ ਤੋਂ ਪੰਜ ਹਜ਼ਾਰ ਰੁਪਏ ਏਕੜ ਦਾ ਮਿਲਦਾ ਸਾਨੂੰ। ਜੇ ਸਾਰੀ ਬੀਜ ਇਹਨਾਂ ਨੇ ਆਪਣੇ ਦੇਣ ਲੱਗੇ ਹਾਈਬ੍ਰਿਡ ਬੀਜ, ਕੋਈ ਕਿਸਾਨ ਨਹੀਂ ਜਿਹੜਾ ਉਹ ਇੰਨਾ ਮਹਿੰਗਾ ਬੀਜ ਲੈ ਕੇ ਪਾਲੂਗਾ। ਇਹ ਕਿਸਾਨਾਂ ਤੋਂ ਜ਼ਮੀਨ ਖੋਹਣੀ ਚਾਹੁੰਦੇ ਨੇ। ਇਹ ਮੁੱਦੇ ਸਾਰੇ ਜ਼ਮੀਨ ਖੋਹਣ ਦੇ ਨੇ ਸਾਰੇ। ਬਿੱਲ ਲਾਗੂ ਤਾਂ ਹੀ ਕਰ ਰਹੇ ਨੇ ਵੀ ਜ਼ਮੀਨ ਦਾ ਮੁੱਦਾ ਸਾਰਾ, ਇਹ ਜ਼ਮੀਨ ਖੋਹਦੀ ਹੈ ਸਰਕਾਰ।
ਜਾਂ ਹੋਰ ਸਮਾਜ ਦੇ ਅੰਦਰ।
ਇਹਦੇ ਵਿੱਚ ਪੂਰਾ ਪਬਲਿਕ ਨੂੰ ਕੀ ਜੀ, ਪੂਰਾ ਪੰਜਾਬੀਅਤ ਨੂੰ ਨੁਕਸਾਨ ਹੋਊਗਾ। ਇਹ ਜਿਹੜੀ ਬਿਜਲੀ ਆ, ਅੱਜ ਇੱਕ ਸਾਡਾ ਮੁੱਖ ਅੰਗ ਬਣ ਚੁੱਕੀ ਆ। ਹਰੇਕ ਅਦਾਰੇ ਲਈ, ਹਰੇਕ ਬੰਦੇ ਲਈ ਸਾਨੂੰ ਸਾਹ ਬਿਜਲੀ ਨਾਲ ਆਉਂਦਾ। ਜਿਹੜੀ ਇਹ ਸਰਕਾਰ ਲਿਆ ਰਹੀ ਆ, ਪਹਿਲਾਂ ਦੋ ਹਜ਼ਾਰ ਦਸ ਚ ਸਾਡਾ ਬਿਜਲੀ ਬੋਰਡ ਤੋੜਿਆ ਗਿਆ ਸੀ। ਜਦੋਂ ਬਿਜਲੀ ਬੋਰਡ ਹੁੰਦਾ ਸੀ, ਕਹਿੰਦੇ ਸੀ ਵੀ ਤੁਹਾਡਾ ਬਿਜਲੀ ਬੋਰਡ ਨਹੀਂ ਤੋੜਿਆ ਜਾਊਗਾ। ਉਸ ਤੋਂ ਬਾਅਦ ਇਹ ਇਸ ਨੂੰ ਇੱਕ ਕਾਰਪੋਰੇਸ਼ਨ ਦੇ ਤੌਰ ਤੇ ਬਣਾਤਾ, ਪੀਐਸਪੀਸੀਐਲ ਬਣਾਤਾ, ਤੇ ਉਸ ਤੋਂ ਬਾਅਦ ਅੱਜ ਦੋ ਹਜ਼ਾਰ ਪੱਚੀ ਚ ਇਹਨੂੰ ਬਿਲਕੁਲ ਹੀ ਤੋੜ ਰਿਹਾ। ਇਸ ਨਾਲ ਬਹੁਤ ਹੀ ਸਾਡਾ ਘਾਤਕ, ਜਿਹੜੇ ਬਿਜਲੀ ਦੇ ਮੀਟਰ ਲਾਏ ਗਏ ਨੇ, ਸਰਕਾਰ ਨੇ ਮਹਿੰਗੇ ਬਿੱਲ ਮੀਟਰ ਲਾ ਰਹੀ ਆ, ਉਹ ਵੀ ਬੜੇ ਨੁਕਸਾਨਦੇਹ ਨੇਗੇ। ਤੇ ਉਸ ਦੇ ਆਧਾਰ ਤੇ ਸਾਨੂੰ ਇਹਦਾ ਬਹੁਤ ਬਿਜਲੀ ਮਹਿੰਗੀ ਪਊਗੀ ਤੇ ਕਿਸਾਨਾਂ ਨੂੰ ਵੀ ਇਹਦਾ ਬਹੁਤ ਨੁਕਸਾਨ ਹੋਊਗਾ ਤੇ ਪੂਰੇ ਸਾਰੇ ਪੰਜਾਬ ਨੂੰ, ਆਮ ਗਰੀਬ ਜਨਤਾ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਊਗਾ। ਇਹ ਬਿੱਲ ਨੂੰ ਵਾਪਸ ਲਿਆ ਜਾਵੇ, ਅਸੀਂ ਇਸ ਦਾ ਵਿਰੋਧ ਕਰਦੇ ਹਾਂ। ਅਸੀਂ ਮੁਲਾਜ਼ਮਾਂ ਵੱਲੋਂ ਵੀ ਇਸ ਦਾ ਬਹੁਤ ਸਖਤ ਵਿਰੋਧ ਕਰਾਂਗੇ।